ਲਗਾ ਰਹੀ ਆ ਵੀ ਤੁਸੀਂ ਖੱਟੇ ਤੋਂ ਕਿੱਟੀਆਂ ਅਸੀਂ ਜੀ ਦੇਖੋ ਤੇ ਜੋ ਸ਼ਾਂਤ ਬਈ ਤਰੀਕੇ ਨਾਲ ਬਹੁਤ ਹੀ ਸ਼ਾਂਤ ਬਈ ਤਰੀਕੇ ਦੇ ਨਾਲ ਆਪਣੇ ਇਨਸਾਨੀਅਤ ਦੇ ਜਿਹੜੇ ਪੰਨੇ 'ਚ ਬੱਬੂ ਦੇ ਪਰਚਾ ਹੋਇਆ ਉਹਦੀ ਗ੍ਰਿਫਤਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਬੈਠਿਆ ਅਸੀਂ ਹੱਥ ਬਨ ਕੇ ਅਸੀਂ ਹੱਥ ਬਨ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਪਰ ਮਹਿਲਮ ਦਾ ਰਵੱਈਆ ਦੇਖ ਲਓ ਤੁਸੀਂ ਗੱਡੀ ਚੱਕਸਾ ਦੇ ਡੜੀਆ ਆ ਕਿਸਾਨਾਂ ਦਾ ਹਾਲ ਦੇਖ ਲਓ ਟੰਪਰੇ ਪਾੜਦੇ ਪੱਕਾ ਲਾਭੀਆ ਜਣੀ ਬਲ ਪਾਰ ਪੱਟਿਆ ਬਈ ਅੱਜ ਤੋਂ ਜਣਾ ਅਤਿਆਚਾਰ ਇੱਥੇ ਦੀ ਡੀਐਸਪੀ ਮੈਡਮ ਹਨ ਉਹ ਕਹਿੰਦੇ ਮੇਰੀ ਵਰਦੀ ਹੱਥ ਪਾਇਆ ਬਿਲਕੁਲ ਜਿਉ ਬਿਲਕੁਲ ਝੂਠ ਬੋਲਦੀ ਆ ਉਹਨਾਂ ਤੌਰ ਪਤਾ ਲੱਗ ਜੂਗਾ ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਬੱਕੇ ਲਾਈਆਂ ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਚਾਰ ਕਰਦੇ ਮੈਂ ਡੀਐਸਪੀ ਦੇ ਦਫ਼ਤਰ ਆ ਕੇ ਬੈਠਿਆ ਪਰ ਅਜ ਜਿਹੜਾ ਰਵਈਆ ਬਈ ਅਫਸਰਾਂ ਦੀ ਨਾਲ ਪੈਣਾ ਰਵਈਆ ਅੱਜ ਮੈਡਮ ਦਾ ਉਹ ਕਹਿੰਦੇ ਪਹਿਲਾਂ ਕਿਹਾ ਸੀ ਵੀ ਜਦੋਂ ਰੋਜ਼ ਕੋ ਰਸ ਕਰਦੇ ਸਾਡੀ ਗੱਡੀ ਬਿਲਕੁਲ ਜੀ ਅਸੀਂ ਸੇਧ ਤੋਂ ਇਨਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪੜ੍ਹਦੀ ਅਸੀਂ ਗੱਲਬਾਤ ਕਰਨੀ ਆ ਪਰ ਮੈਡਮ ਦਾ ਰਵਈਆ ਇੰਨਾ ਇੰਨਾ ਨਿਰਦੇਈ ਅਸੀਂ ਪਹਿਲੀ ਵਾਰ ਦੇਖਿਆ ਕੋਈ ਕੋਈ ਪੁਰਸ਼ ਮਹਾਰਾਜਮ ਭਾਈ ਇਦਾਂ ਨਹੀਂ ਕਰਦਾ ਹੁੰਦਾ ਕੰਮ ਕਰਦੇ ਪਰਸ਼ਾਫਿੰਗ ਕਰ ਰਿਹਾ ਐਦੋ ਬਤਾ ਲੱਗਦਾ ਜਿਵੇਂ ਸਾਡੇ ਤੋਂ ਤਕਰੀਰ ਇਹਨਾਂ ਦੀ ਵੀ ਹਿੱਸੇ ਦਰੀਆ ਹਿੱਤੇ ਦਰੀ ਕੋਣ ਗੱਡੀ ਕਾ ਨਿਕਲਦੇ ਨੇ ਤੇ ਬਾਈ ਬਿਲਕੁਲ ਸਾਡੀਆਂ ਜਾਨਾਂ ਦਾ ਵਕਤੀਆਂ ਨੇ ਸਾਡੀਆਂ ਗੱਡੀਆਂ ਵੱਡੀਆਂ ਜਾ ਸਕਦੀਆਂ ਨੇ ਸਾਡੇ ਤੋਂ ਮਨ ਚਾਹਿਆ ਇਹ ਬਾਜੇ ਨਾ ਕਰ ਸਕਦੇ ਆ ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ ਅਸੀਂ ਸਭ ਮੈਤਰੀ ਤਰੀਕੇ ਨਾਲ ਪਰਦਾਰਸ਼ਿਤ ਕਰਨਾ ਚਾਹੁੰਦੇ ਆ ਚਾਹੁੰਦੇ ਆ ਬਾਈ ਉਹ ਜੰਮਰ ਦਾ ਚੰਨੀ ਐਨਸਿਕ ਪਰ ਚਾਹ ਬਈ ਮੈਂ ਮਰਿਆ ਤੇ ਗੱਡੀ ਚਾਲੀਆ ਤੁਹਾਨੂੰ ਪਤਾ ਲੱਗਿਆ ਦੇਖਿਆ ਤੁਸੀਂ ਕਵੇ ਨੀਂਦਾ ਜੋ ਅੱਜ ਨਾਲ ਜਿਹੜਾ ਆਤਾ ਚਾਹ ਬਈ ਉਹ ਜੱਗੀ ਦਾ ਹਰਾ ਜਾਨੀ ਪਤਾ ਲੱਗਿਆ ਵੀ ਜਿਹੜੀ ਇੱਛੇ ਦਾ ਦੇਮ ਨਾ ਉਹਦਾ ਪ੍ਰਸਾਸਨਾ ਇੱਥੇ ਕਿੰਨਾ ਜਹਿਲਪਨ ਤੱਕ ਮੂਰੂ ਵਿਚਾਰਿਆ ਬਈ ਤੱਕ ਜੀ ਗੱਡੀ ਅਸੀਂ ਹੱਥ ਬਨ ਕੇ ਬੇਨਤੀ ਕੀਤੀ ਸੀ ਵੀ ਸਾਡੀ ਗੱਲ ਸੁਣ ਕੇ ਜਾਓ ਕਿਤੇ ਹਜ਼ਾਰਾਂ ਲੋਕ ਨੇ ਜਿਹੜੇ ਉਹਨੇ ਵੇਖਿਆ ਕਿਤੇ ਭਈ ਇਹਨਾਂ ਨੂੰ ਛੱਡ ਕੇ ਮੈਦਮ ਇਥੋਂ ਪੱਤ ਨਹੀਂ ਆ ਅਸੀਂ ਇਹੀ ਬੇਨਤੀ ਕਰਦੇ ਹਾਂ ਬੀਨਾਂ ਦੇ ਬੰਦਿਆਂ ਕੱਲਾ ਬੰਦਾ ਨੂੰ ਜੀ ਕਿਹੜਾ ਨਾਮ ਮਸਲਾ ਹੱਲ ਕਰੋ ਪਛਾਲਾ ਨੇ ਤੁਹਾਡੇ ਤੋਂ ਬਾਹਰ ਧਰਨਾ ਲਾ ਇਹ ਜੀ ਇੱਕ ਐਫ ਆਰ ਜਿਹੜੀ ਆ ਪਹਿਲਾਂ ਡਿਸਪੋਜ਼ ਹੋਈ ਸੀ ਕੁਝ ਟਰਾਲੀਆਂ ਦੇ ਜਿਹੜੇ ਸ਼ੈਂਪੂ ਬਾਰਡਰ ਤੋਂ ਟਰਾਲੀਆਂ ਜਿਹੜੀਆਂ ਮਿਸ ਹੋਈਆਂ ਸੀ ਉਹਨਾਂ ਦੇ ਕੁਝ ਟਰਾਲੀਆਂ ਦੇ ਪਾਰ ਜਿਹੜੇ 90 ਦੇ ਵਿੱਚੋਂ ਮਿਲੇ ਸੀ ਕਿਸਾਨਾਂ ਨੇ ਜੇ ਕੋ ਕੰਪਲੇਂਟ ਕੀਤੀ ਰਹਿ ਦਰਖਾਸਤ ਦਿੱਤੀ ਅਸੀਂ ਉਹਦੇ ਤੇ ਕੰਮ ਕੀਤਾ ਇਹਨਾਂ ਦੀ ਮੰਗ ਸੀ ਕਿ ਪਕੂ ਪੰਕਜ ਜਿਹੜਾ ਮੌਜੂਦਾ ਐਮ ਸੀ ਸੀ ਉਹ ਉਹਦੇ ਹਸਬੰਦ ਦੇ ਉੱਪਰ ਐਫ ਆਈ ਆਰ ਕੀਤੀ ਜਾਵੇ ਕਿਉਂਕਿ ਉਹਦੀ ਦੁਕਾਨ ਦੇ ਵਿੱਚ ਟਰਾਲੀਆਂ ਦੇ ਪਾਰਟ ਜਿਹੜੇ ਮਿਲੇ ਸੀ ਜੋ ਸਾਨੂੰ ਉੱਪਰ ਹੁਕਮ ਹੋਇਆ ਅਸੀਂ ਐਫ ਆਈ ਆਰ ਜਿਹੜੀ ਲਾਂਚ ਕਰ ਦਿੱਤੀ ਉਸ ਤੋਂ ਬਾਅਦ ਇੱਕ ਵੀਕ ਤੋਂ ਬਾਅਦ ਇੱਕ ਟਰਾਲੀ ਹੋਰ ਮਿਲ ਗਈ ਸੀ ਸਾਦਰ ਨਾਪੇ ਦੇ ਏਰੀਆ ਦੇ ਵਿੱਚ ਪਿੰਡ ਦੇ ਵਿੱਚ ਕਿਤੇ ਖੇਤਾਂ ਦੇ ਵਿੱਚ ਲਗਾਰ ਉਸ ਟਰਾਲੀ ਖੜੀ ਸੀ ਇਹਨਾਂ ਨੇ ਬਾਅਦ ਚ ਇੱਕ ਹੋਰ ਐਪਲੀਕੇਸ਼ਨ ਦਿੱਤੀ ਪੀ ਸਾਡੀ ਜਿਹੜੀ ਉਹ ਟਰਾਲੀ ਜਿਹੜੀ ਆ ਉਹ ਅੰਬਰਸਰ ਏਰੀਆ ਦੀ ਟਰਾਲੀ ਆ ਤੇ ਉਹ ਵੀ 90 ਦੇ ਵਿੱਚ ਰਿਕਵਰ ਹੋਈ ਆ ਉਹਦੇ ਉੱਪਰ ਵੀ ਇੱਕ ਐਫਆਈਆਰ ਜਿਹੜੀ ਪੱਪੂ ਦੇ ਉੱਪਰ ਹੀ ਐਫਆਈਆਰ ਕੀਤੀ ਜਾਵੇ ਅਸੀਂ ਇਹਨਾਂ ਨੂੰ ਕਿਹਾ ਆਪਣੀ ਐਪਲੀਕੇਸ਼ਨ ਦੇ ਦਿਓ ਅਸੀਂ ਉੱਤੇ ਜੋ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਸਾਹਮਣੇ ਆਊਗਾ ਅਸੀਂ ਕੈਮਰੇ ਵਗੈਰਾ ਦੇਖਾਂਗੇ ਜੋ ਵੀ ਇਹਦੇ ਪਿੱਛੇ ਹੈਗਾ ਉਹਦੇ ਤੇ ਐਫਆਈਆਰ ਜ਼ਰੂਰ ਕਰਾਂਗੇ ਪਰ ਇਹਨਾਂ ਨੇ ਉਤਰਨੇ ਸਾਨੂੰ ਰੋਜ਼ ਮਤਲਬ ਇਹੀ ਕਹਿੰਦੇ ਨੇ ਵੀ ਅਸੀਂ ਤਰਨਾ ਲਗਾਵਾਂਗੇ ਤਰਨਾ ਲਾਵਾਂਗੇ ਜਾਂ ਪੱਪੂ ਦੇ ਉੱਪਰ ਜਲਦੀ ਤੋਂ ਜਲਦੀ ਐਫਆਈਆਰ ਕੀਤੀ ਪੱਪੂ ਨੇ ਜਿਹੜੀ ਸੂਰਤ ਤੇ ਐਫ ਆਈ ਆਰ ਹੋ ਗਈ ਉਹਨੇ ਜ਼ਮਾਨਤ ਲਾਤੀ ਕੋਰਟ ਦੇ ਵਿੱਚ ਉਹਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਆ ਹੁਣ ਇਹ ਕਹਿੰਦੇ ਪੱਪੂ ਦੀ ਅਰੈਸਟ ਪਾਈ ਜਾਵੇ ਪੱਪੂ ਨੇ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਉਹ ਚੈਨ ਕਰ ਲਈ ਆ ਉਹ ਵੀ ਇੱਕ ਸਾਡੀ ਅਰੈਸਟ ਹੁੰਦੀ ਆ ਕਿਉਂਕਿ ਕੋਰਟ ਦੇ ਆਰਡਰ ਹੋ ਗਏ ਸੀ ਉਹਨੂੰ ਜ਼ਮਾਨਤ ਦੇ ਜ਼ਮਾਨਤ ਤੋਂ ਬਾਅਦ ਅਸੀਂ ਉਹਦੀ ਅਰੈਸਟ ਨਹੀਂ ਪਾ ਸਕਦੇ ਅੱਜ ਕਿਸਾਨਾਂ ਨੇ ਸਾਰਿਆਂ ਨੇ ਇੱਥੇ ਪੰਜ ਛੇ ਸੌ ਜਾਣੇ ਇੱਥੇ ਆਏ ਹੋਏ ਇਹਨਾਂ ਨੇ ਇੱਕ ਧਰਨਾ ਮੇਰੇ ਆਫਿਸ ਦੇ ਬਾਹਰ ਲਗਾਇਆ ਹੋਇਆ ਹੈ ਜਦੋਂ ਮੈਂ ਆਫਿਸ ਤੋਂ ਜਦੋਂ ਮੈਂ ਸਵੇਰੇ ਆਈ ਆ ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਕਿਸਾਨ कि ਇਧਰ ਵੀ ਇੱਕੋ ਹੀ ਰਸਤਾ ਹੈ ਆਉਣ ਜਾਣ ਦਾ ਤੁਸੀਂ ਇਹ ਰਸਤਾ ਨਾ ਬਲੌਕ ਕਰੋ ਉਹਨਾਂ ਦਾ ਰਸਤਾ ਛੱਡ ਦਿਓ ਬਾਕੀ ਤੁਸੀਂ ਆਪਣਾ ਤੰਤ ਨਾ ਪੀਸਫੁਲੀ ਲਗਾ ਸਕਦੇ ਹੋ ਕੋਈ ਰੋਕ ਟੋਕੜੀ ਸੀ ਇਹਨਾਂ ਨੂੰ ਪਰ ਇਹਨਾਂ ਨੇ ਮੈਨੂੰ ਕਿਹਾ ਮੈਡਮ ਤੁਸੀਂ ਆਫਿਸ ਚਲੇ ਜਾਓ ਅਸੀਂ ਇਹਨਾਂ ਦਾ ਰਸਤਾ ਛੱਡ ਦਾਂਗੇ ਤੁਹਾਡੀ ਜਿਹੜੀ ਗੱਡੀ ਆਉਣ ਜਾਣ ਦੀ ਪਬਲਿਕ ਦੀ ਔਰ ਤੁਹਾਡੀ ਹੋ ਚੁਗੀ ਜਦੋਂ ਮੇਰੀ ਗੱਡੀ ਅੰਦਰ ਆ ਗਈ ਉਸ ਤੋਂ ਅੱਧੇ ਘੰਟੇ ਬਾਅਦ ਇਹਨਾਂ ਨੇ ਪੂਰਾ ਟੈਂਟ ਲਗਾ ਕੇ ਸਾਰੇ ਕਿਸਾਨਾਂ ਨੂੰ ਇੱਥੇ ਬਿਠਾਤਾ ਫਿਰ ਮੈਂ ਜੇਲ੍ਹ ਦੇ ਵਿੱਚ ਜਾਣਾ ਸੀ ਇਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਤੁਹਾਡੀ ਗੱਡੀ ਹੁਣ ਬਾਹਰ ਨਹੀਂ ਨਿਕਲਦੇ ਨਹੀਂ ਇਹਨਾਂ ਨੇ ਮੈਨੂੰ ਇੱਥੇ ਮੇਰੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ ਫਿਰ ਇਹਨਾਂ ਨੇ ਗੱਡੀ ਦੇ ਅੱਗੇ ਲੰਮੇ ਪਾਏ ਗਏ ਤੇ ਅਸੀਂ ਇਹਨਾਂ ਨੂੰ ਉਠਾਉਣ ਵਾਸਤੇ ਕੋਸ਼ਿਸ਼ ਕੀਤੀ ਜਦੋਂ ਤੇ ਇਹਨਾਂ ਨੇ ਮੇਰੇ ਨਾਲ ਔਰ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਠੀ ਕੀਤੀ ਮੇਰੇ ਜੂੜਾ ਤੱਕ ਇਹਨਾਂ ਨੇ ਪਟਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿਸਾਨਾਂ ਦੇ ਪੇਸ ਦੇ ਵਿੱਚ ਗੁੰਡੇ ਇਕੱਠੇ ਹੋਏ ਆ ਇੱਥੇ ਇੱਕ ਇਹਨਾਂ ਨੇ ਲੇਡੀ ਅਫਸਰ ਨੂੰ ਵੀ ਨਹੀਂ ਬਖਸ਼ਿਆ ਮੈਂ ਇਹ ਇਹਦਾ ਤੇ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾਊਗੀ ਤੁਹਾਡੇ ਨਾਲ ਬਦੀਕੀ ਕੀਤੀ ਇਹਨਾਂ ਨੇ ਐਸੇ ਕੋਲਪਾ ਮੈਂ ਜਿੰਨੇ ਵੀ ਜੋ ਵੀ ਇਹਨਾਂ ਤੇ ਕਾਰਵਾਈ ਬਨੂੰਗੀ ਮੈਂ ਉਹਨਾਂ ਤੇ ਜ਼ਰੂਰ ਐਕਸ਼ਨ ਕਰਵਾਉਂਗੀ ਕਿਉਂਕਿ ਮੈਂ ਖੁਦ ਬਿਆਨ ਲਿਖਾਉਂਗੀ ਮੈਂ ਖੁਦ ਮੌਕੇ ਤੇ ਸੀ ਜੇ ਕਿਸੇ ਹੋਰ ਤੰਦਾ ਤਾਂ ਵੀ ਆਪਾਂ ਕਹਿ ਲੈਨੇ ਕਿ ਸ਼ਾਇਦ ਉਹ ਝੂਠ ਬੋਲ ਰਿਹਾ ਹੈ ਪਰ ਮੈਂ ਖੁਦ ਮੌਕੇ ਤੇ ਗਈ ਸੀ ਖੁਦ ਇਹਨਾਂ ਨਾਲ ਗੱਲ ਕਰਨ ਗਈ ਸੀ ਇਹਨਾਂ ਨਾਲ ਸਾਫ਼ ਮਨਾ ਕੀਤਾ ਸੀ ਨਹੀਂ ਗੱਲ ਕਰਨੀ ਤੁਹਾਨੂੰ ਤੁਹਾਡੀ ਗੱਡੀ ਜਿਹੜੀ ਅਸੀਂ ਬਾਹਰ ਨਹੀਂ ਜਾਣਦੇ ਨਹੀਂ ਫਿਰ ਜਦੋਂ ਇਹ ਗੱਡੀ ਦੇ ਅੱਗੇ ਲੰਮੇ ਪੈ ਕੇ ਅਸੀਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੇਰੀ ਯੂਨੀਫਾਰਮ ਪਿੱਛੋਂ ਖਿੱਚੀ ਜੂੜਾ ਤੱਕ ਮੇਰਾ ਪਿੱਛੋਂ ਪਤਾ ਨਹੀਂ ਕਿੰਨੇ ਖਿੱਚਿਆ ਔਰ ਉਲਟਾ ਸਾਡੇ ਤੇ ਹੀ ਨਾਰੇ ਲਗਾ ਰਹੇ ਵੀ ਪੁਲਿਸ ਮਰਦਾਬਾਦ ਜੀਐਸਪੀ ਮੈਡਮ ਨਾਲ ਆਪੋ ਪਾਈਆ ਜਿਹੜੀ ਹੋਈ। ਦੇਖੋ ਜੀ ਜਿਹੜੀ ਮੈਡਮ ਨੇ ਅੱਜ ਬੜੀ ਕੀ ਕੀਤੀ ਆ ਉਹ ਬੜੀ ਨਿੰਦੜਜੋਗ ਆ। ਕਿਉਂਕਿ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਕਿਸਾਨ ਬੈਠ ਕੇ ਮੰਗ ਕਰ ਰਹੇ ਨੇ ਜਿਹੜੇ ਇੱਥੇ ਦਾ ਝਾੜੂ ਪਾਰਟੀ ਦਾ ਪੱਕੇ ਪੱਪੂ ਆ। ਉਹ ਤੇ ਬੰਦੀ ਕਾਰਵਾਈ ਕਰਕੇ ਉਹਨੂੰ ਅੰਦਰ ਛਿਟਾ ਜਾਵੇ। ਸੋ ਇਹ ਮੰਗ ਨੂੰ ਲੈ ਕੇ ਅਸੀਂ ਪੱਕੇ ਮੋਰਚੇ ਦੇ ਰੂਪ 'ਚ ਵੱਡੀ ਗਿਣਤੀ 'ਚ ਕਿਸਾਨ ਬੈਠਿਆ। ਸੋ ਕਿਸਾਨਾਂ ਨੇ ਜਦੋਂ ਇਹ ਬੇਨਤੀ ਕੀਤੀ ਕਿ ਅਸੀਂ ਜੀਐਸਪੀ ਮੈਡਮ ਨੂੰ ਜਾਣ ਨਹੀਂ ਦੇਣਾ। ਅਸੀਂ ਆਪਣੀ ਮੰਗ ਮੜਵਾਉਣ ਵਾਸਤੇ ਅੰਦਰ ਮੰਗ ਪੱਤਰ ਦੇਵਾਂਗੇ। ਉਹ ਇਹ ਗੱਲ ਜਦੋਂ ਸੁਣਦੀ ਆ ਮੈਡਮਾਂ ਤਾਂ ਪੜਕਦੀ ਆ ਮੈਡਮਾਂ ਕਿਉਂਕਿ ਮੈਡਮ ਦਾ ਜਿਹੜਾ ਰਵਈਆ ਸੀ ਉਹ ਪਹਿਲੀ ਵਾਰ ਦੇਖ ਰਿਆ ਅਸੀਂ ਇੱਕ ਪੁਲਿਸ ਮੁਲਾਜ਼ਮ ਦਾ ਕਿ ਉਹਦੇ ਪੁਲਿਸ ਮੁਲਾਜ਼ਮ ਕੋਲੇ ਪਾਵਰਾਂ ਮਿਲ ਜਾਂਦੀਆਂ ਨੇ ਪਰ ਅੱਜ ਅੱਜ ਉਹ ਪਾਵਰਾਂ ਦੀ ਜਿਹੜੀ ਦਰਬਰ ਤੋਂ ਸਾਡੇ ਕਿਸਾਨ ਭਰਾਵਾਂ ਤੇ ਸਾਡੀਆਂ ਬੀਬੀਆਂ ਦੇ ਤਸੱਦਦ ਕੀਤਾ ਗੱਡੀਆਂ ਚੜ੍ਹੀਆਂ ਬਈ ਹੱਥੋਂ ਪਈ ਅਸੀਂ ਨਹੀਂ ਕੀਤੀ ਪੁਲਿਸ ਨੇ ਕੀਤੀ ਆ ਤੁਸੀਂ ਇਸ ਚੀਜ਼ ਦੇ ਗਵਾਹ ਹੋ ਸਾਡਾ ਸਾਡਾ ਜਿਹੜਾ ਮੋਰਚਾ ਪਹਿਲਾਂ ਵੀ ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ ਸੀ ਹੁਣ ਵੀ ਸ਼ਾਂਤਮਈ ਤਰੀਕੇ ਨਾਲ ਆ ਔਰ ਭਾਈ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਤਿਰ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਮੰਗ ਨੂੰ ਮਨਵਾਵਾਂਗੇ ਮੈਡਮ ਕਹਿੰਦਾ ਕਿ ਤੁਸੀਂ ਕੀ ਕਰਿਆ ਮੇਰੇ ਨਾਲ ਮੇਰੇ ਜੂੜਾ ਵੀ ਪੰਡਾ ਮੈਡਮ ਮੈਡਮ ਝੂਠ ਬੋਲਦੀ ਆ ਜੀ ਸਾਡੇ ਕੋਲੇ ਸਬੂਤ ਨੇ ਜਦੋਂ ਮੈਡਮ ਨੇ ਸਾਡੇ ਆ ਭਰਾ ਦੀ ਪੱਗ ਲਾਈ ਆ ਮੈਡਮ ਨੇ ਚੱਕ ਕੇ ਥੱਲੇ ਸਿੱਟਿਆ ਉਹ ਇਸ ਚੀਜ਼ ਦੀ ਵੀਡੀਓ ਆ ਬਾਈ ਤੁਹਾਨੂੰ ਦੇ ਦਾਂਗੇ ਸੋ ਮੈਡਮ ਨੇ ਆ ਕੇ ਸਾਡੇ ਨਾਲ ਹੱਥੋ ਬਾਈ ਕੀਤੀ ਆ ਸਾਡੇ ਬੱਚਿਆਂ ਮਰ ਗਿਆ ਸਾਡੇ ਧੀਆ ਵਰਗਿਆ ਸਾਡੀਆਂ ਭੈਣਾਂ ਮਰ ਗਿਆ ਅਸੀਂ ਮੈਂ ਤੁਸੀਂ ਦੇਖਿਓ ਵੀਡੀਓ ਦੇ ਵਿੱਚ ਮੈਂ ਬਾਰ-ਬਾਰ ਮੈਡਮ ਕੋਲੇ ਹੱਥ ਬੰਨ੍ਹਦਾ ਰਿਹਾ ਮੈਡਮ ਜੀ ਤੁਸੀਂ ਸਾਈਡ ਤੇ ਹੋ ਅੰਦਰ ਬੈਠ ਕੇ ਆਪਾਂ ਗੱਲ ਕਰਦੇ ਆਂ ਪਰ ਮੈਡਮ ਦਾ ਰਬਈਆ ਇਹ ਸੀ ਕਿ ਨਹੀਂ ਇੱਕ ਕਦਮ ਮੈਂ ਪਿੱਛੇ ਨਹੀਂ ਮੁੜਦੀ ਦੇਖੋ ਇਹਦਾ ਇੱਕ ਮਤਲਬ ਮੈਂ ਨਹੀਂ ਕਹਿ ਸਕਦਾ ਬਦਾਲੀ ਵਰਗਾ ਬੰਦੇ ਦਾ ਸੁਭਾਅ ਹੁੰਦਾ ਵੀ ਜਰ ਮੈਂ ਜੇ ਤਾਕਤ ਹੈ ਮੇਰੇ ਕੋਲੇ ਮੈਂ ਉਹ ਗੱਲ ਅਜਮੂਨ ਪਵਾਉਣੀ ਉਹ ਪਵਾਉਣੀਆਂ ਕਹਿੰਦਾ ਵੀ ਅਸੀਂ ਪਹਿਲਾ ਪਰਚਾ ਕਰਤਾ ਉਹਦੇ ਚ ਕੌਂਕਰ ਗੱਪੂ ਜ਼ਮਾਨਤ ਕਰ ਆ ਗਿਆ ਅਸੀਂ ਜੀ ਟਰਾਂਦੀ ਹੈ ਜਿਹੜੀ ਉਹਦੇ ਸੰਬੰਧੀ ਅਸੀਂ ਕਹਿ ਆ ਵੀ ਐਪਲੀਕੇਸ਼ਨ ਲੜੋ ਅਸੀਂ ਫਰਦਾਲ ਕਰਾਂਗੇ ਜੇ ਕਾਰਵਾਈ ਬਣਦੀ ਹੋਈ ਕਰਦੇ ਆਂਗੇ ਆ ਦੇਖੋ ਜਿਹੜੀ ਤੁਸੀਂ ਗੱਲ ਕਹੀ ਆ ਅਸੀਂ ਬਾਰ ਬਾਰ ਐਸਐਸਪੀ ਮੈਡਮ ਨੂੰ ਡੀਐਸਪੀ ਮੈਡਮ ਨੂੰ ਜਾ ਕੇ ਉਨੀ ਤਰੀਕ ਨੂੰ ਪਰਚਾ ਇਹੀ ਦਿੱਤਾ ਐਪਲੀਕੇਸ਼ਨ ਦਿੱਤੀ ਆ ਇਹ ਪ੍ਰਸ਼ਾਸਨ ਇਹ ਕਹਿੰਦਾ ਵੀ ਪੜਤਾਲ ਕਰਾਂਗੇ ਜੇ ਹੋਇਆ ਭਰਾਵੋ ਦੇਖੋ ਦੁੱਧ ਮੰਗੂ ਨੰਗਾ ਚਿੱਟਾ ਕਰਿਆ ਸੀ ਦਿਨ ਦਿਹਾੜੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਲੋਕਾਂ ਦੇ ਇਕੱਠ ਵਿੱਚ ਜਾਨੀ ਟਰਾਲੀਆਂ ਉਹਦੇ ਘਰ ਚੋਂ ਬਰਾਮਦ ਕੀਤੀਆਂ ਹਜੇ ਵੀ ਜਾਨੀ ਇਹ ਕਹਿ ਰਹੇ ਨੇ ਵੀ ਪੜਤਾਲ ਕਰਕੇ ਅਸੀਂ ਉਹਨੂੰ ਅੰਦਰ ਦੇਵਾਂਗੇ ਸੋ ਇਹ ਅੱਜ ਵੀ ਤੁਹਾਨੂੰ ਕੋਈ ਬਹਿ ਕੇ ਗੱਲਬਾਤ ਕਰਨ ਨੂੰ ਕਿਹਾ ਨਹੀਂ ਸੀ ਬਿਲਕੁਲ ਨਹੀਂ ਜੀ ਸਾਡੇ ਕੋਲੇ ਕੋਈ ਪ੍ਰਸ਼ਾਸਨ ਦਾ ਕਰਮਚਾਰੀ ਨਹੀਂ ਆਇਆ ਅਸੀਂ ਸ਼ਾਂਤਮਈ ਅਗਰ ਸਾਡੇ ਕੋਲੇ ਕੋਈ ਪ੍ਰਸ਼ਾਸਨ ਦਾ ਕਰਮਚਾਰੀ ਆਉਂਦਾ ਤਾਸੀਂ ਜਰੂਰ ਬੈਠ ਕੇ ਗੱਲ ਕਰਦੇ ਸੋ ਹੁਣ ਗੱਲਬਾਤ ਵਾਸਤੇ ਬੰਦੇ ਆ ਰਹੇ ਆ ਸਾਡੇ ਕੋਲੇ ਸੋ ਸਾਡੇ ਆਗੂ ਜਾ ਰਹੇ ਆ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਜੋ ਸ਼ਿੱਟਾ ਨਿਕਲ ਕੇ ਆਊਗਾ ਕਿਉਂਕਿ ਸਾਡੀ ਜਨਤ ਤੇ ਸਾਡਾ ਪੋਟਾ ਨਹੀਂ ਭਰਦਾ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਉਹਨਾਂ ਚਿਰ ਵਈ ਅਸੀਂ ਮੈਦਾਨਾਂ ਦੇ ਪਿੰਡ ਦੇ ਵਿੱਚ ਡਟੇ ਹੋਇਆ ਫਿਰ ਮੈਨੂੰ ਧੱਕੇ ਮੁਕੀਆਂ ਮਾਰੀਆਂ ਮੇਰੇ ਯੂਨੀਫਾਰਮ ਦੀ ਜੀਨ ਵਿੱਚ ਜੀਨ ਆਉਂਦਿਆ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮੈਡਮ ਕਿਸਾਨ ਕੇਂਦਰ ਵਿੱਚ ਅਸੀਂ ਕਿਹਾ ਸੀ ਵੀ ਤੁਸੀਂ ਬਾਹਰ ਨਹੀਂ ਜਾ ਸਕਦੇ ਜਦ ਤੱਕ ਸਾਨੂੰ ਪੰਖਸਾਲ ਨਾ ਮਿਲੇ ਕੰਮ ਹੈ ਮੈਨੂੰ ਕੰਟੀਨੂ ਜਾਣੇ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਤਾਕਤ ਮੁੱਠੀ ਕੀਤੀ ਮੇਰੀ ਯੂਨੀਫਾਰਮ ਖਿੱਚੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ ਕਾਰਵਾਈ ਕਰ ਦਿੱਤੀ ਜਾ ਰਹੀ ਹੈ ਮੈਨੂੰ ਕੋਈ